ਲਓ ਜੀ, ਪਹੁੰਚ ਗਏ ਮਲੇਰਕੋਟਲੇ ਬਾਈ ਕੋਲੇ। ਬਾਈ, ਕੀ ਆਫਰਾਂ ਲਾਤੀਆਂ?
ਵੀਰੇ, ਆਪਣੇ ਲਵੇ ਰੀਕੰਟੀਨਿਊ ਸਟਾਕ ਸੇਲ ਹੈ।
ਓਕੇ।
ਜਿਵੇਂ ਆਪਾਂ ਪਹਿਲਾਂ ਵੇਚੀ ਹੈ ਨਾ 200 ਦਾ, 250 ਦਾ, ਆਪਣੇ ਲਵੇ ਥਾਨਾਂ ਦੇ ਵਿੱਚ ਵੀ ਇਸ ਤਰ੍ਹਾਂ ਰੇਟ ਨੇ ਜਿਸ ਤਰ੍ਹਾਂ ਕੱਟ ਪੀਸਾਂ ਦੇ ਸੂਟਾਂ ਦੇ ਰੇਟ ਹੁੰਦੇ ਨੇ।
ਹੂੰ ਹੂੰ ਹਾਂ,
ਆ ਲਓ, ਪ੍ਰਿੰਟ ਚੈੱਕ ਕਰੋ।
ਠੀਕ ਆ।
ਆ ਲਓ, ਨਾਈਟ ਸੂਟ ਬਣਾਉਣ ਲਈ ਸੂਟ ਇੱਕ ਤੋਂ ਇੱਕ ਡਿਜ਼ਾਈਨ।
ਲਓ ਵੀ, ਪ੍ਰਿੰਟ ਚੈੱਕ ਕਰੋ। ਓਕੇ।
ਆਪਣੇ ਲਈ ਮਾਲ ਅਵੇਲੇਬਲ ਹੈ।
ਕੀ ਰੇਟ ਕਰਤਾ ਇਹਨਾਂ ਦਾ?
ਇਹ ਆਪਣੇ ਲਈ 200 ਦਾ ਸੂਟ ਹੈ, ਇਹਦੇ 'ਚ ਕੋਈ 250 ਦਾ ਸੂਟ ਹੈ, 180 ਰੁਪਏ ਦਾ ਵੀ ਸੂਟ ਹੈ।
ਠੀਕ ਆ।
ਇਹਦੇ 'ਚ ਉੱਪਰ ਪ੍ਰਿੰਟ ਪਏ ਨੇ।
ਓਕੇ।
ਇਹ ਐਂ ਸਮਝ ਲਓ ਕੱਟ ਪੀਸ ਜਿਵੇਂ ਰੇਟਾਂ ਹੀ ਮਿਲਦਾ, ਉਵੇਂ ਆਪਣੇ ਲਈ ਥਾਨਾ 'ਚ ਅਵੇਲੇਬਲ ਨੇ ਸੂਟ 200 ਦਾ, 250 ਦਾ।
ਓ ਠੀਕ ਆ। ਲਓ ਜੀ।
ਇੱਕ ਕਲਰ ਇਹ ਕਲੀਆਂ ਨੇ, ਤੁਹਾਨੂੰ 100 120 ਰੁਪਏ ਦੀ ਮਾਰਕੀਟ 'ਚ ਮਿਲੂਗੀ, ਆਪਣੇ ਲਵੇ ਸਿਰਫ 20 ਰੁਪਏ ਦੀ ਆ ਲਓ।
ਓਕੇ। ਇਹਨੇ ਪ੍ਰਿੰਟ ਸੂਟ ਆ ਨਾ?
ਹਾਂਜੀ।
ਲਓ ਵੀ, ਇਹ ਵੀ ਉਹੀ ਰੇਟ?
ਹਾਂਜੀ, ਬਿਲਕੁਲ, sale sale, recontinue stock sale.
ਠੀਕ ਆ ਵੀਰੇ। Okay ਵੀਰੇ। ਹੈ ਨਾ, ਉਹ ਲਾਲ ਬਾਜ਼ਾਰ, ਸ਼ਹਿਰ ਮਲੇਰਕੋਟਲਾ, ਮਿਊਨਿਸਪਲ ਕਮੇਟੀ ਦੇ ਬਿਲਕੁਲ ਨਾਲ ਹੀ, ਤੇ ਆਹ ਇਹਨਾਂ ਦੀ ਸ਼ਾਪ ਆ। ਲਓ ਜੀ, ਹੀਰਾ ਕਲੌਥ ਹਾਊਸ।